ਆ ਐਮ ਆਰ ਐਫ ਦਾ ਵਾ,
ਹਾਂ, ਹੈਮਰ।
ਆ ਐਮ ਆਰ ਐਫ ਆ ਨਾ, ਤੇ ਆ ਗੁੱਡੀਅਰ।
ਹੂੰ ਹੂੰ ਹੂੰ
ਹੂੰ।
ਵੇਖ ਲਓ ਵੀ ਇੰਨਾ ਉੱਚਾ ਜੀ। ਤੇ ਰੇਟ ਦਾ ਕੀ ਫਰਕ ਆ?
ਰੇਟ
ਰੇਟ ਗਿਆਰਾਂ ਹਜ਼ਾਰ ਦਾ ਪੈਣਾ ਵੀਰੇ।
ਹਾਂ
ਹਾਂਜੀ, ਹਾਂਜੀ,
ਆਹ ਵਾਲਾ
ਥੋੜੀ ਹੋਦਾ।
ਇਹ ਵੀ ਗਿਆਰਾਂ ਦਾ ਪੈਣਾ, ਸੀਟ ਵੀ ਗਿਆਰਾਂ ਹਜ਼ਾਰ ਦਾ ਪੈਣਾ ਵੀਰੇ।
ਗਾਰੰਟੀ ਕਿੰਨੀ ਆ ਇਹਦੀ?
ਇਹਦੀ ਕੱਟ ਦੀ ਗਾਰੰਟੀ ਵੀ ਤਿੰਨ ਸਾਲ ਦੀ ਭਾਜੀ, ਤੇ ਇੱਕ ਦੋ ਲੱਗ ਜੇ ਇਹਦੇ ਵੀ ਤਿੰਨ ਸਾਲ ਦੀ।
ਤੇ ਆੜਾ
ਇਹਦੀ ਨਹੀਂ ਹੈਗੀ ਕੱਟ ਦੀ ਗਾਰੰਟੀ, ਭਾਵੇਂ ਜਾਂਦਾ ਜੀ ਲਾ ਤੁਹਾਡਾ ਹੀ ਆ।
ਆ ਜੇਕੇ ਦਾ ਜਿਹੜਾ ਇਹ
ਹਾਂਜੀ, ਇਹ ਵੀ ਗਿਆਰਾਂ ਹਜ਼ਾਰ ਦਾ ਪੈਣਾ ਭਾਜੀ।
ਇਹ ਸਾਰਿਆਂ ਨੂੰ ਚੌੜਾ ਹਨਾ,
ਚੌੜਾ ਤਾਂ ਇਹਦੀ ਉਚਾਈ ਘੱਟ ਜੋ।
ਇਹਦੀ ਉਚਾਈ ਘੱਟ ਆ ਵੀਰੇ। ਇਹ ਇੱਕ ਮਿੰਟ, ਇੱਕ ਹੋਰ ਹੋ ਜਾ, ਆ ਦੇ ਆ ਲਾਹ ਨਾਲ ਇਹਦੇ।
ਉੱਚਾ ਨਹੀਂ ਹਨਾ।
ਤੈਨੂੰ ਚੜਾਈ ਦਾ ਨਹੀਂ ਪਤਾ, ਤੈਨੂੰ ਇੱਧਰ ਇੰਨਾ ਫਰਕ, ਇੱਧਰ ਦੇਖੀ।
ਹਾਂ,
ਇਹ ਵੀ ਨੀਵੇਂ, ਸਾਰੇ ਨੀਵੇਂ ਆ। ਉੱਚਾ ਗੁੜੀ ਵਾਲੀ ਜ਼ਿਆਦਾ ਵਾ, ਇਹ ਹੈਵੀ ਬੜਾ ਹੁੰਦਾ ਸਾਲਾ ਉਦਾਂ ਵੀ।
ਆ ਆ ਸੀਟ ਆ ਗੁੱਡੀਅਰ ਆ ਜੇਕੇ ਹਨਾ। ਰੇਟ ਸਾਰਿਆਂ ਦਾ ਸੇਮ ਹੀ ਆ, ਪਰ ਗੁੱਡੀਅਰ ਸਭ ਤੋਂ ਉੱਚਾ ਆ ਤੇ ਜੇਕੇ ਸਾਰਿਆਂ ਨੂੰ ਚੌੜਾ।
ਆਹ ਉਹਦਾ ਠੀਕ, ਗੁੜੀਆ ਦਾ ਠੀਕ ਨਹੀਂ ਹੈ।
ਗੁੱਡੀਅਰ ਠੀਕ ਹੈ।
ਟਾਇਰ ਦੀ ਹੰਡਾਈ ਵੀ ਚੰਗੀ ਹੈ ਜੀ, ਮਾੜੀ ਨਹੀਂ ਆ।
ਹੂੰ ਹੂੰ
ਨਰਮ ਹੁੰਦਾ ਥੋੜਾ ਜਿਹਾ। ਜਾਂ ਫੇ ਆਹ ਸੀਐਟ ਦਾ ਤੇ ਜਾਂ ਫੇ ਆਹ
ਨਹੀਂ, ਆਹ ਠੀਕ ਹੈ, ਗੁੱਡੀਅਰ ਸਹੀ ਹੈ, ਗੁੱਡੀਅਰ ਸਹੀ ਹੈ।
ਵੇਖ ਹੈਂ।
ਪੰਜਾਬ ਦੇ ਇਹਦੇ ਨਾਲ ਦੀ ਹਰੇ ਕੇ
ਉਹ ਤਾਂ ਸੀਐਟ ਦੇ ਸ਼ਾਇਦ।
ਨਹੀਂ, ਗੁੱਡੀਅਰ ਦੇ ਆ ਜੇ ਪੰਦਰਾਂ ਨੌ ਅਠਾਈ M R F Shakti extra, ਇਹ ਜੇ ਉਣੰਜਾ ਹਜ਼ਾਰ ਦੇ, ਤੇ ਅਪੋਲੋ ਸੋਲਾਂ ਨੌ ਅਠਾਈ ਇਹ ਜੇ ਚੁਰੰਜਾ ਹਜ਼ਾਰ ਦੇ।
ਹੂੰ।
ਇਹਦੇ ਟਾਇਰ ਬਹੁਤ ਸੋਹਣਾ। ਤੇ ਜਿਹੜਾ ਐਮ ਆਰ ਐਫ ਆ ਸੋਲਾਂ ਨੌ ਅਠਾਈ ਉਹ ਸਾਢੇ ਚੁਰੰਜਾ ਹਜ਼ਾਰ ਦਾ। ਲਓ ਵੀ ਆਹ ਟਾਇਰ ਆ ਬਾਬੇ ਦੇ, ਤੇ ਬਾਬਾ ਦਾ ਮੈਂ ਦਸ ਦੇ ਕਟਾਉਣੇ ਆ।
ਆਹ ਤਾਂ ਕੰਡਾ ਹੋਏ। ਉਹ ਕੰਡਾ ਮਾਰ ਇੱਕ ਦਾ ਮੁੱਲ
ਆ ਦੋ ਹਜ਼ਾਰ ਦਾ ਜਾਊ ਵੀਰੇ,
ਵੇਖੋ ਹੁਣ ਕੀ ਮਿਲਦਾ।
ਹੈਂ, ਦੋ ਦਾ ਜਾਣਾ ਵਾ
ਦੋ ਹਜ਼ਾਰ ਦਾ ਜਾਊਗਾ ਭਾਜੀ। ਹੋਰ ਇਸ ਤੋਂ ਵੱਧ ਨਹੀਂ ਨਹੀਂ, ਉਹ ਕੰਡਮ ਆ ਭਾਜੀ, ਉਹ ਵਿਕਣਾ ਨਹੀਂ
ਤੇ ਉਹ ਵੀ ਨਾਲ ਹੀ ਕਰ ਲਓਗੇ ਉਹਨੂੰ ਅਸੀਂ।
ਦੋ ਦਾ।
ਉਹ ਘਾਟੇ 'ਚ ਕਰ ਲਓ ਇੰਨੇ 'ਚ ਹੋਰ ਅਸੀਂ ਉਹਨੂੰ ਆ ਵੀ ਅਸੀਂ ਉਹਨੂੰ ਫੜ ਕੇ ਕੀ ਕਰਨਾ।
ਵੀਰੇ, ਘਾਟੇ 'ਚ ਨਹੀਂ ਨਾ ਆਉਂਦਾ, ਵਿਕਣਾ ਵੱਡੇ ਭਾਜੀ, ਵਿਕਣਾ ਨਹੀਂ ਹੁੰਦਾ। ਇਹ ਦੋ ਦਾ ਟਾਇਰ ਰਹਿ ਗਿਆ।
ਕਿਉਂ ਜੋ ਬਣਾ
ਹੂੰ
ਓਏ ਰਿਮ ਦੀ ਚੜਾਈ ਥੋੜਾ
ਆ ਲਓ ਜੀ ਐਮ ਆਰ ਐਲ ਦੇ ਨੌ ਨੰਬਰ, ਨੌ ਨੰਬਰ ਇਹ ਆ ਟਾਇਰ ਜੋੜੀ ਚੌਦਾਂ ਹਜ਼ਾਰ ਦੀ। ਤੇ ਆ ਵੀ ਨੌ ਨੰਬਰ ਆ, ਇਹ ਆ ਵੀ ਕੇ ਟਾਇਰ ਵੀ ਕੇ, ਇਹ ਆ ਜੀ ਵੀਕੇ ਦਾ, ਇਹ ਆ ਸਾਢੇ ਪੰਦਰਾਂ ਦਾ। ਇਹਦੇ ਨਾਲ ਥੋੜਾ ਚੌੜਾ ਵਾ। ਆਹ ਗੁੱਟੀ ਘੱਟ ਚੌੜੀ ਆ, ਪਰ ਢਿੱਡ ਜਿਹਾ ਇਹਦਾ ਜ਼ਿਆਦਾ ਵਾ। ਤੇ ਗਾੜੀਆਂ ਇਹਦੇ ਆ ਆ ਹਜ਼ਾਰ ਸੋਲਾਂ ਦੇ। ਇਹਨਾਂ ਦਾ ਰੇਟ ਹੈਗਾ ਵਾ ਆਪਣਾ ਅਠਾਰਾਂ ਹਜ਼ਾਰ ਰੁਪਈਆ, ਜਿਹੜੇ ਹਜ਼ਾਰ ਸੋਲਾਂ ਦੇ ਆ ਐਮ ਆਰ ਐਲ ਦੇ। ਤੇ ਗਾੜੀ ਆ ਗਿਆਰਾਂ ਸੋਲਾਂ ਦੇ ਆ ਵਾਲੇ, ਗਿਆਰਾਂ ਸੋਲਾਂ ਦੇ ਟਾਇਰ ਪੂਰੇ ਘੈਂਟ ਆ। ਇਹਨਾਂ ਦਾ ਰੇਟ ਵਾ ਸਾਢੇ ਇੱਕੀ ਹਜ਼ਾਰ। ਟਾਇਰ ਬੜੇ ਸਿਰਾ ਵਾ। ਲਓ ਜੀ, ਇੱਕ ਵਾਰ ਫੇਰ ਦੱਸ ਦਿੰਨੇ ਆ, ਨੌ ਸੋਲਾਂ ਦੇ ਆ ਚੌਦਾਂ ਪੰਦਰਾਂ ਦੇ ਵਿੱਚ ਵਿੱਚ ਵਾ, ਤੇ ਹਜ਼ਾਰ ਸੋਲਾਂ ਦੇ ਜਿਹੜੇ ਆ ਉਹ ਹੈਗੇ ਆ ਅਠਾਰਾਂ ਉੱਨੀ ਦੇ ਵਿੱਚ ਵਿੱਚ। ਠੀਕ ਆ, ਚਵਾਂ ਲੈਣ ਵਾਲੇ ਵੀ ਹੈਗੇ ਆ। ਤੇ ਜਿਹੜੇ ਗਿਆਰਾਂ ਸੋਲਾਂ ਦੇ ਆ ਉਹ ਆ ਇੱਕੀ ਬਾਈ ਦੇ ਵਿੱਚ ਵਿੱਚ। ਠੀਕ ਹੈ। ਤੇ ਜਿਹੜੇ ਸੋਲਾਂ ਨੂੰ ਅਠਾਈ ਦੇ ਐਮ ਆਰ ਐਫ ਦੇ ਆ, ਇਹ ਆ ਚੁਰੰਜਾ ਪਚਵੰਜਾ ਹਜ਼ਾਰ ਦੇ ਵਿੱਚ, ਐਮ ਆਰ ਐਫ ਜਾਂ ਅਦਰ ਕੰਪਨੀਆਂ ਸਾਰੀਆਂ। ਜੇ ਕੇ ਦੇ ਸਸਤੇ ਆ, ਜੇ ਕੇ ਦੇ ਬਹੁਤ ਸਸਤੇ ਆ, ਮੇਰੇ ਖਿਆਲ ਨਾਲ ਅਠਤਾਲੀ ਅਠਤਾਲੀ ਹਜ਼ਾਰ ਦੇ ਆ ਸੋਲਾਂ ਦੇ। ਤੇ ਸਤਾਰਾਂ ਦੇ ਜਿਹੜੇ ਆ ਉਹ ਆ ਉਣਾਹਠ ਹਜ਼ਾਰ ਦੇ। ਤੇ ਆਹ ਜਿਹੜੇ ਗੁੱਡੀਅਰ ਦੇ ਸੱਤ ਪੰਜਾਹ ਦੇ, ਇਹ ਆ ਆਪਣਾ ਗਿਆਰਾਂ ਹਜ਼ਾਰ ਦੇ। ਤੇ ਆਹ ਜੇ ਕੇ ਦਾ ਟਾਇਰ ਸੱਤ ਪੰਜਾਹ ਦਾ ਬਹੁਤ ਚੌੜਾ ਹੈ, ਇਹ ਵੀ ਗਿਆਰਾਂ ਦਾ। ਤੇ ਆਹ ਐਮ ਆਰ ਐਫ ਦਾ, ਆਹ ਵੇਖੋ, ਆਹ ਬਹੁਤ ਚੌੜਾ ਵਾ ਪਰ ਨੀਵਾਂ ਆ। ਆਹ ਉੱਚਾ ਟਾਇਰ ਐਮ ਆਰ ਐਫ ਦਾ, ਇਹ ਵੀ ਗਿਆਰਾਂ ਹਜ਼ਾਰ ਦੇ ਆ। ਬਾਕੀ ਟਾਇਰ ਇੱਥੇ ਸਾਰੇ ਹੈਗੇ ਆ, ਟਰਾਲੀਆਂ ਦੇ ਵੀ, ਟਰੈਕਟਰਾਂ ਦੇ ਆ, ਸਾਰੇ ਪਏ ਆ। ਹਜ਼ਾਰ ਸੋਲਾਂ, ਗਿਆਰਾਂ ਸੋਲਾਂ, ਏ ਟੂ ਜ਼ੈਡ। ਪੁਰਾਣੇ ਟਾਇਰ ਵੀ ਹੈਗੇ ਆ, ਜਿੱਦਾਂ ਦੋ ਫੁੱਟੇ ਹੁੰਦੇ ਆ, ਉਹ ਵੀ ਪਏ ਆ ਉੱਧਰ ਲੱਥੇ। ਤੇ ਮੋਟਰਸਾਈਕਲਾਂ ਦੇ ਟਾਇਰ ਵੀ। ਤੇ ਜਿਹੜੀ ਇਹ ਸ਼ਾਪ ਆ, ਇਹ ਆ ਆਪਣਾ ਸੁਲਤਾਨਪੁਰ ਲੋਧੀ। ਬਾਹਰ ਤੁਹਾਨੂੰ ਐਡਰੈਸ ਇਹਦਾ ਦੇ ਦਿੰਦੇ ਸਾਰਾ।
ਆਹ ਦੁਕਾਨ ਆ ਜੀ ਸੁਲਤਾਨਪੁਰ ਲੋਧੀ। ਆਹ ਜਿਹੜਾ ਰੋਡ ਆ ਢਿਲਵਾਂ ਦਾ ਰੋਡ, ਇਹਦੇ ਉੱਪਰ ਦੁਕਾਨ ਆ। ਇੱਧਰ ਸਾਹਮਣੇ ਵੀ ਟਾਇਰਾਂ ਵਾਲੀ ਦੁਕਾਨ ਆ ਤੇ ਇੱਧਰ ਵਾ ਸ਼ਹਿਰ ਆ, ਸਿਟੀ ਨੂੰ ਜਾਂਦੇ ਆ ਰੋਡ। ਤੇ ਇੱਧਰ ਆ ਦੁਕਾਨ ਆ ਸਾਰੀ ਇਹਨਾਂ ਦੀ ਆ, ਮੋਮੀ ਜਗਜੀਤ। ਸੋ ਠੀਕ ਆ ਜੀ, ਮਿਹਰਬਾਨੀ ਵੀਡੀਓ ਵੇਖਣ ਲਈ। ਤੇ ਬਾਕੀ ਇਹਨਾਂ ਦੇ ਨੰਬਰ ਵਗੈਰਾ ਤੁਹਾਨੂੰ ਮੈਂ ਲਾਗੇ ਕਰਕੇ ਵਿਖਾ ਦਿੰਦਾ, ਕੰਟੈਕਟ ਤੁਸੀਂ ਕਰ ਲਿਓ, ਪੁੱਛ ਲਿਓ, ਰੇਟ ਰਾਟ ਪੁੱਛਣਾ ਹੋਊਗਾ ਤੇ।